ਦੇ ਨਾਲ ਨਾਲ ਹੀ ਇਹ ਵੀ ਅਲੋਪ ਹੋਣੇ ਸ਼ੁਰੂ ਹੋ ਗਏ, ਮਿੱਟੀ ਦੇ ਕੱਚੇ ਘਰ।
ਕੱਚੇ ਘਰ। ਠੀਕ ਹੈ ਜੀ।
ਕਿਉਂ ਲਾਏ ਆ? ਇਹ ਇੱਕ ਰੈਫਰੀਜਰੇਟਰ ਦੀ ਟੈਕਨੀਕ ਆ, ਜਿਵੇਂ ਫਰਿੱਜ ਦੀ ਟੈਕਨੀਕ ਆ।
ਅੱਛਾ ਜੀ।
ਹਵਾ ਨੂੰ ਖੁੱਲੇ ਥਾਂ ਚੋਂ ਭੀੜੀ ਜਗ੍ਹਾ ਵਿੱਚ ਦੀ ਲੰਘਾਓਗੇ, ਤੰਗ ਜਗ੍ਹਾ ਵਿੱਚ ਦੀ, ਉਹ ਗਰਮ ਨਹੀਂ ਰਹੇਗੀ।
ਇੰਚੀ ਹੈ ਜੀ ਇਹ।
ਇਹ ਛੱਬੀ, ਸਤਾਈ, ਅਠਾਈ ਇੰਚ ਐ, ਵੱਧ ਘੱਟ ਹੈ, ਕਿਉਂਕਿ ਲਿਪਣ ਨਾਲ ਕਿਤੇ ਮੋਟੀ ਹੋ ਗਈ ਅਠਾਈ ਇੰਚ ਹੋ ਗਈ, ਕਿਤੇ ਸਤਾਈ ਰਹਿ ਗਈ, ਕਿਤੇ ਛੱਬੀ ਹੈ। ਤੇ ਕਈ ਵਾਰੀ ਹੁੰਦਾ ਵੀ ਆਪਾਂ ਦਿਖਾਵੇ ਵਾਸਤੇ ਰੱਖ ਲੈਂਦੇ ਹਾਂ, ਪਰ ਇਹ ਨਹੀਂ, ਅਸੀਂ ਵਰਤਦੇ ਹਾਂ ਜੀ।
ਜੀ। ਬਾਕੀ ਵਰਤਦੇ ਆ ਜੀ।
ਅਸੀਂ ਹਾਰਾ ਵੀ ਵਰਤਦੇ ਹਾਂ, ਚੁੱਲ੍ਹਾ ਵੀ ਵਰਤਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਸਵਰਗ ਦਾ ਘਰ ਦਿਖਾਉਣਾ, ਪੁਰਾਣੇ ਪੰਜਾਬ ਦਾ ਘਰ ਦਿਖਾਉਣਾ ਤੇ ਸਭ ਤੋਂ ਵੱਡਾ ਉਹ ਘਰ ਦਿਖਾਉਣਾ ਹੈ। ਜੇ ਤੁਸੀਂ ਕਰੋੜਾਂ ਰੁਪਏ ਕੋਠੀ ਤੇ ਲਾਉਣੇ ਨਾ, ਤੇ ਇੱਕ ਇੰਨੇ ਕੁ ਘਰ ਤੇ ਅੱਡ ਲਾ ਦਿਓ, ਚਾਹੇ ਖੇਤ ਫਾਰਮ ਹਾਊਸ ਬਣਾ ਲਿਓ, ਤੁਹਾਡੀ ਜ਼ਿੰਦਗੀ ਬਦਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਜੋ ਆਪਣੇ ਗੁਰੀ ਦੇ ਚੈਨਲ ਨਾਲ ਵੀ ਜੁੜੇ ਹੋਏ ਨੇ, ਹੋਰ ਵੀ ਜੁੜ ਰਹੇ ਨੇ।
ਜੀ ਜੀ
ਤੇ ਇਹਦੇ ਬਾਰੇ ਮੈਂ ਦੱਸ ਦਿੰਦਾ ਜੀ, ਤੇ ਜੋ ਕੁਝ ਜਾਣਨਾ ਚਾਹੁੰਦੇ ਹੋ ਤੁਸੀਂ।
ਜੀ ਸਰ, ਇਹ ਜੇ ਗੱਲ ਕਰੀਏ ਸਵਰਗ ਦਾ ਘਰ ਜਾਂ ਮੈਂ ਪੁਰਾਣਾ ਪੰਜਾਬ ਕਹਿਤਾ, ਸ਼ਬਦ ਦੋਨੇ ਵੱਡੇ ਲਾਤੇ, ਪਰ ਪੁਰਾਣੇ ਪੰਜਾਬ ਦੀ ਇਕੱਲੀ ਬਾਹਰੋਂ ਝਲਕ ਆਉਂਦੀ ਵੀ ਅੰਦਰੋਂ ਵੀ?
ਹਾਂਜੀ ਹਾਂਜੀ, ਅੰਦਰੋਂ ਵੀ ਆਊਗੀ ਜੀ, ਦਿਖਾਊਂਗਾ ਤੁਹਾਨੂੰ।
ਜੀ
ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੈਂ ਦੱਸਾਂ ਕਿ ਪਹਿਲਾਂ ਜਿਹੜਾ ਇਹ ਹੁੰਦਾ ਸੀ, ਮੈਂ ਦੇਖਿਆ, ਮਤਲਬ ਮੇਰੀ ਕਲਾਸ ਸੀ ਪੰਜਵੀਂ,
ਜੀ ਠੀਕ ਹੈ ਜੀ।
ਬਾਪੂ ਜੀ ਹਲ ਵਾਹੁਣ ਵਾਲੇ ਇਨਸਾਨ ਸੀ, ਅਨਪੜ੍ਹ ਸੀਗੇ।
ਠੀਕ ਹੈ ਜੀ।
ਤਾਂ ਮੈਂ ਆਪਦਾ ਜਿਹੜਾ ਸਫ਼ਰ ਸ਼ੁਰੂ ਕਰਿਆ ਤਾਂ ਉਹ ਸਕੂਲਿੰਗ ਤੋਂ ਹੌਲੀ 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 ਮਿਹਨਤ ਕਰਕੇ ਪ੍ਰਾਈਵੇਟ ਤੌਰ 'ਤੇ ਸਾਰਾ ਕਰੀਅਰ ਬਣਾਇਆ।
ਠੀਕ ਹੈ ਜੀ। ਬਣਾਇਆ ਜੀ। ਜੀ।
ਤਾਂ ਉਹ ਉਸ ਟਾਈਮ 'ਤੇ ਉਹਨਾਂ ਨੇ ਜੋ ਕਰਦੇ ਰਹਿੰਦੇ ਸੀ, ਜਿਵੇਂ ਹੁਣ ਇੱਕ ਬੱਚਾ ਦੇਖਦਾ ਰਹਿੰਦਾ ਆਪਦੇ ਪੇਰੈਂਟਸ ਨੂੰ, ਸੋ ਇਹ ਸੀਗਾ ਜਿਹੜਾ ਟਾਈਮ ਸੱਤਰ ਤੋਂ ਅੱਸੀ ਦੇ ਵਿਚਕਾਰ ਦਾ, ਉੱਨੀ ਸੌ ਸੱਤਰ ਤੋਂ ਉੱਨੀ ਸੌ ਅੱਸੀ ਦੇ ਵਿਚਕਾਰ ਦਾ, ਜਿਹੜੇ ਟਾਈਮ ਦੇ ਵਿੱਚ ਇੱਥੇ ਪੰਜਾਬ 'ਚ ਆਪਣੇ ਝੋਨਾ ਨਾਂ ਦੀ ਫਸਲ ਆਈ, ਜੀਰੀ ਕਹਿ ਦਿੰਦੇ ਹਾਂ, ਝੋਨਾ ਕਹਿ ਦਿੰਦੇ ਹਾਂ, ਚੌਲ ਕਹਿ ਦਿੰਦੇ ਹਾਂ, ਤੇ ਦੂਜੀਆਂ ਅਲੋਪ ਹੋਣੀਆਂ ਸ਼ੁਰੂ ਹੋ ਗਈਆਂ।
ਪੇਰੈਂਟਸ ਨੂੰ। ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਕਈ ਕਾਰਨ ਸੀ ਉਹਦੇ, ਜਿਵੇਂ ਸੁੰਡੀ ਪੈਂਦੀ ਸੀ ਨਰਮੇ ਨੂੰ, ਚਿੱਟਾ ਸੋਨਾ ਬੰਦ ਹੋ ਗਿਆ ਹੌਲੀ ਹੌਲੀ।
ਠੀਕ ਹੈ ਜੀ।
ਪਰ ਨਰਮੇ ਦੇ ਨਾਲ ਨਾਲ ਹੀ ਇਹ ਵੀ ਅਲੋਪ ਹੋਣੇ ਸ਼ੁਰੂ ਹੋ ਗਏ, ਮਿੱਟੀ ਦੇ ਕੱਚੇ ਘਰ, ਬੜੇ ਨਿੱਘੇ ਹੁੰਦੇ ਸੀ ਅੰਦਰੋਂ ਸਰਦੀਆਂ 'ਚ।
ਕੱਚੇ ਘਰ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਦਿਨ ਉਹ ਦਿਨ ਕਿਉਂ ਯਾਦ ਆਉਂਦੇ?
ਗਰਮੀਆਂ 'ਚ ਠੰਡੇ ਹੁੰਦੇ ਸੀ
ਉਦੋਂ ਮਾਂ ਪਿਓ ਮਾਂ ਪਿਓ ਦਾ ਜਿਹੜਾ ਪਿਆਰ, ਨਿੱਘ, ਉਹੀ ਨਿੱਘ ਉਹ ਕੱਚੇ ਘਰ 'ਚ ਉੱਦਾਂ ਹੀ ਹੁੰਦਾ ਸੀ, ਤੇ ਬਿਨਾਂ ਬਿਜਲੀ ਤੋਂ, ਔਰ ਉਹ ਗਰਮੀਆਂ ਦੇ ਵਿੱਚ ਅੰਦਰੋਂ ਠੰਡੇ ਹੁੰਦੇ ਸੀ ਬਹੁਤ ਜ਼ਿਆਦਾ।
ਤੇ ਉਹ ਵੀ ਬਿਨਾਂ ਬਿਜਲੀ ਤੋਂ। ਜੀ। ਠੀਕ ਹੈ ਜੀ।
ਉਹਦਾ ਕਾਰਨ ਸੀ ਕਿ ਇਹ ਮੋਟੀਆਂ ਕੰਧਾਂ ਕੱਚੀਆਂ ਬਾਹਰਲੇ ਟੈਂਪਰੇਚਰ ਦਾ ਅਸਰ ਅੰਦਰ ਨਹੀਂ ਹੋਣ ਦਿੰਦੀਆਂ।
ਠੀਕ ਹੈ ਜੀ। ਜੀ ਸਰ।
ਸੋ ਇਹਦੇ ਨਾਲ ਮੈਂ ਦੋ ਚੀਜ਼ਾਂ ਜੋੜ ਲਈਆਂ, ਇੱਕ ਤਾਂ ਬਾਗ ਲਾਤਾ ਇਹਦੇ ਆਲੇ ਦੁਆਲੇ, ਇੱਕ ਇਹਦੇ ਵਿੱਚ ਸਬਜ਼ੀਆਂ, ਜਿੱਦਾਂ ਕੋਈ ਧਨੀਆ, ਪੁਦੀਨਾ, ਇਹ ਸਾਗ ਵੀ ਖੜਾ ਸਾਡੇ ਕੋਲੇ ਅੱਜ ਇੱਕ ਜਿਹੜਾ ਉਹ ਸਾਗ, ਹਾਂ ਇਹ ਸਾਗ ਖੜਾ ਆ, ਇਹ
ਜੀ। ਠੀਕ ਹੈ ਜੀ। ਠੀਕ ਹੈ ਜੀ। ਆ ਠੀਕ ਹੈ ਜੀ। ਮਈ ਦੇ ਮਹੀਨੇ ਦੇ ਵਿੱਚ। ਠੀਕ ਹੈ ਜੀ।
ਵਧੀਆ, ਬਹੁਤ ਵਧੀਆ ਬਣਦਾ ਚਲਾਈ ਦਾ ਸਾਗ ਹੈ।
ਮਤਲਬ ਸਾਰੀ।
ਔਰ ਇਹਦੇ ਨਾਲ ਇਸ ਟਾਈਮ ਸਾਡੇ ਸ਼ਿਮਲਾ ਮਿਰਚ ਵੀ ਪਰਿਵਾਰ ਜਿੰਨੀ, ਮਤਲਬ ਸ਼ਿਮਲਾ ਮਿਰਚ, ਕਰੇਲਾ
ਠੀਕ ਹੈ ਜੀ। ਮਤਲਬ ਜੇ ਗੱਲ ਕਰੀਏ ਜੀ, ਕੱਲਾ ਆਰਗੈਨਿਕ ਆਪਣਾ ਘਰ ਨਹੀਂ ਬਣਾਇਆ, ਆਰਗੈਨਿਕ ਫਾਰਮ ਬਣਾਇਆ ਪੂਰਾ।
ਨਾਲ। ਹਾਂਜੀ, ਇਹਨੂੰ ਕੋਸ਼ਿਸ਼ ਕੀਤੀ ਇੱਕ ਫਾਰਮ ਦਾ ਰੂਪ ਦੇ ਦਈਏ।
ਠੀਕ ਹੈ ਜੀ।
ਤਾਂ ਇਸ ਤਰ੍ਹਾਂ ਹੀ ਤੁਸੀਂ ਆੜੂ ਲੱਗੇ ਦੇਖ ਸਕਦੇ ਹੋ, ਪਹਿਲਾ ਸਾਲ ਹੀ ਆ ਬੂਟਿਆਂ ਦਾ, ਤੇ ਕੱਦੂ ਲੱਗਣੇ ਸ਼ੁਰੂ ਹੋ ਗਏ ਨੇ।
ਜੀ ਜੀ।
ਆਹ ਦੇਖੋ ਬੇਲਾਂ ਤੇ, ਉਹ ਤੁਸੀਂ ਦੇਖੋਗੇ ਕਿੰਨਾ ਫਲ ਲੱਗਿਆ ਵੱਡਾ ਉਹਦੇ ਵਿੱਚ, ਕੱਦੂ ਅੱਲ ਲੱਗੀ, ਅੱਲ ਕਹਿ ਦਿੰਦੇ ਆਪਾਂ।
ਠੀਕ ਹੈ ਜੀ।
ਤੇ ਇਹ ਦੇਖੋ ਜੀ ਕੱਦੂ ਵੀ ਲੱਗਿਆ ਹੋਇਆ।
ਬਿਲਕੁਲ ਜੀ।
ਤੇ ਇਹ ਕੱਦੂ ਦੇ ਲਈ ਅਸੀਂ ਆਹ ਉੱਪਰ ਬਾਂਸ ਦਾ ਜਿਹੜਾ ਬਣਾਇਆ ਜਾਲ, ਇਹ ਕੱਦੂ ਵਾਸਤੇ ਬਣਾਇਆ।
ਜੀ।
ਕੱਦੂ ਦੀਆਂ ਬੇਲਾਂ ਨੇ ਹੌਲੀ ਹੌਲੀ ਉੱਪਰ ਚੜ੍ਹ ਜਾਣਾ ਤੇ ਇਹਨੂੰ ਸਾਰੇ ਨੂੰ ਛੱਤ ਪੈ ਜਾਣੀ ਆ, ਫਿਰ ਕੱਦੂ ਨੀਚੇ ਨੂੰ ਲਮਕਣਗੇ, ਤੋੜਨੇ ਸੌਖੇ।
ਉੱਪਰ ਚੜ ਜਾਣਾ। ਬਿਲਕੁਲ। ਤੋੜਨੇ ਵੀ ਸੌਖੇ ਤੇ ਕੱਖ ਕੰਡੇ ਤੋਂ ਵੀ ਡਰ ਖਤਮ।
ਹਾਂਜੀ, ਕਰੇਲਾ ਵੀ ਲੱਗਿਆ ਜੀ, ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਹੀ ਜਿਹੜਾ ਸ਼ਿਮਲਾ ਮਿਰਚ ਵੀ, ਦੂਸਰੀ ਮਿਰਚ ਵੀ।
ਠੀਕ ਹੈ ਜੀ। ਠੀਕ ਹੈ ਜੀ।
ਆਹ ਤੁਸੀਂ ਦੇਖ ਸਕਦੇ ਹੋ ਇੱਥੋਂ ਪੁਦੀਨਾ ਤਾਜ਼ਾ ਤੋੜੋ ਤੁਸੀਂ, ਜਦੋਂ ਮਰਜ਼ੀ ਚਟਨੀ ਬਣਾਓ, ਤੇ ਪਿਆਜ਼ ਹਰਾ, ਤੇ ਨਾਲ ਦੀ ਨਾਲ ਸਾਰੀਆਂ ਸਬਜ਼ੀਆਂ ਜਿਹੜੀ ਜਿੰਨੀਆਂ ਪਰਿਵਾਰ 'ਚ ਆਪਾਂ ਨੂੰ ਕੋਸ਼ਿਸ਼ ਕਰੀ ਆ ਉਹਨੂੰ।
ਠੀਕ ਹੈ ਜੀ। ਸਬਜ਼ੀ ਫਰੂਟ ਮਤਲਬ ਆਪਣੇ ਇਹ ਫਾਰਮ ਹਾਊਸ ਤੇ ਦੇਖਣ ਨੂੰ ਮਿਲੂਗਾ ਜੀ।
ਹਾਂਜੀ ਹਾਂਜੀ।
ਜੀ। ਤੇ ਪਹਿਲਾਂ
ਸੋ ਇੱਥੇ ਇੱਕ ਚੀਜ਼ ਦੇਖੋਗੇ, ਆਪਣੇ ਵੱਡੀਆਂ ਕੋਠੀਆਂ ਬਣਦੀਆਂ, ਬਹੁਤ ਘਰ ਬਣਦੇ ਆ ਵੱਡੇ, ਉਹਦੇ ਵਿੱਚ ਘਾਹ ਲਾਇਆ ਜਾਂਦਾ ਮੂਹਰੇ, ਉਹ ਘਾਹ ਨੂੰ ਕੱਟਣ ਦਾ ਫਿਰ ਮੱਛਰ ਵਿੱਚ ਉਹਦੇ।
ਜੀ ਜੀ।
ਤੇ ਤੇ ਹੁਣ ਇੱਥੇ ਮੈਂ ਕਨਸੈਪਟ ਕੀ ਕੀਤਾ ਹੈ, ਬਜਰੀ ਪਾਈ ਆ, ਬਜਰੀ ਪਾਈ ਆ, ਨਾ ਤਿਲਕਣ ਹੋਵੇ, ਪਾਣੀ ਥੱਲੇ ਜੀਰ ਦਾ ਜਾਂਦਾ ਹੈ ਔਰ ਲੀਚ ਡਾਊਨ ਕਰਦਾ, ਤੇ ਤੁਸੀਂ ਉੱਦਾਂ ਵੀ ਤੁਰਦੇ ਹੋ ਤੇ ਤੇ ਪਤਾ ਲੱਗਦਾ ਇੱਥੋਂ ਜਿਵੇਂ ਬੰਦਾ ਆਉਂਦਾ ਕੋਈ, ਮੈਨੂੰ ਅੰਦਰ ਬੈਠੇ ਪਤਾ ਲੱਗ ਜਾਂਦਾ ਕੋਈ ਆ ਰਿਹਾ।
ਫਿਰ ਟਾਈਮ ਨਹੀਂ ਹੁੰਦਾ ਫਿਰ। ਠੀਕ ਹੈ ਜੀ। ਨਾ ਤਾਂ ਇਹਨੂੰ ਪਾਣੀ 'ਚ ਤਿਲਕਣ ਹੋਵੇ ਜੀ। ਹਾਂ, ਸਹੀ ਗੱਲ ਹੈ।
ਤਾਂ ਇਹਦੇ 'ਚ ਇਹ ਇਹ ਕੱਖ ਪੱਠਾ ਇਹਦੇ 'ਚ ਨਹੀਂ ਹੁੰਦਾ, ਇਹ 'ਚ ਜਿੰਨਾ ਮਾੜਾ ਮੋਟਾ ਨਿਕਲਦਾ ਸੀ ਇਹਨੂੰ ਕੱਢ ਦਿੰਦੇ ਹਾਂ।
ਉਹ ਹੌਲੀ ਹੌਲੀ ਜਦੋਂ ਪੱਟੀ ਜਾਂਦੇ ਆ, ਬਿਲਕੁਲ ਹੀ ਖਤਮ ਹੋ ਜਾਣਾ ਥੱਲੇ ਜੀ।
ਹਾਂ ਹਾਂਜੀ, ਇਸੇ ਤਰ੍ਹਾਂ ਹੀ ਜਿਹੜਾ ਇਹ ਇੱਥੇ ਬਾਹਰ ਹੀ ਸਿਟਿੰਗ ਏਰੀਆ ਬਣਾਤਾ, ਇੱਥੋਂ ਹਾਈਵੇ ਵੀ ਦਿਸਦਾ, ਬੈਠ ਕੇ ਬੰਦਾ ਆਰਾਮ ਨਾਲ ਚਾਹ ਪਾਣੀ ਪੀ ਸਕਦਾ ਸਵੇਰੇ ਸ਼ਾਮ।
ਠੀਕ ਠੀਕ ਹੈ ਜੀ।
ਸੋ
ਤੇ ਆਜੋ ਸਰ, ਫਿਰ ਅੰਦਰ ਚੱਲੀਏ ਜੀ।
ਹਾਂਜੀ, ਅੰਦਰ ਜਿਹੜਾ ਇੱਥੋਂ ਆਪਾਂ ਸ਼ੁਰੂ ਕਰਦੇ ਹਾਂ ਕਿ ਇਹ ਇਹ ਬਰਾਂਡਾ ਪੱਕਾ ਆ, ਇਹਦੀਆਂ ਕੰਧਾਂ ਵੀ ਮੋਟੀਆਂ ਥੋੜ੍ਹੀਆਂ ਰੱਖੀਆਂ ਨੇ।
ਜੀ। ਠੀਕ ਹੈ ਜੀ। ਇਹ ਇਹ ਪੱਕੀ ਇੱਟ ਦੀਆਂ ਰੱਖੀਆਂ ਜੀ?
ਇਹ ਪੱਕੀ ਇੱਟ ਦਾ ਜੀ ਬਰਾਂਡਾ, ਇੱਥੋਂ ਸਟਾਰਟ ਹੋ ਕੇ ਜਿਹੜੀ ਛੱਤ ਹੈ ਉਹ ਉੱਪਰ ਉਹ ਵੀ ਪੱਕੀ ਆ, ਉਹ ਅੰਦਰ ਜਾ ਕੇ ਦੱਸਾਂਗਾ ਮੈਂ ਤੁਹਾਨੂੰ ਕਿਵੇਂ ਰੱਖੀ ਹੈ।
ਠੀਕ ਹੈ ਜੀ। ਵੀ ਪੱਕੀ ਕਿਉਂ ਰੱਖੀ ਹੈ?
ਤੇ ਇਹ ਸਵਿਚ ਵਗੈਰਾ ਸਾਰੇ ਅੱਜ ਕੱਲ੍ਹ ਮਿਲਣ ਲੱਗ ਗਏ।
ਤੇ ਠੀਕ ਹੈ ਜੀ, ਪੁਰਾਣੇ ਸਟਾਈਲ ਦੇ
ਔਰ ਹਾਂ, ਇਹ ਬੋਰਡ ਸਾਡੇ ਕੋਲ ਪਏ ਸੀ, ਉਸੇ ਤਰ੍ਹਾਂ ਇਹ ਲਾਏ ਆ। ਇਹਦੇ 'ਚ ਕੋਈ ਉੱਦਾਂ ਨਹੀਂ, ਕੋਈ ਬਣਾਉਟੀ ਸ਼ੋਅ ਨਹੀਂ ਕੀਤਾ, ਇਹ ਤਾਂ ਸ਼ੌਕ ਹੈ ਬਸ।
ਜੀ। ਠੀਕ ਹੈ ਜੀ।
ਸੋ
ਇਹ ਮੈਂ ਦੇਖ ਰਿਹਾ ਜਿਹੜੀ ਬਾਲਟੀ ਕਹਿੰਦੇ ਸਪੀਕਰ ਇਹ।
ਇਹ ਉਹ ਲਾਏ ਆ ਜੀ, ਸਾਨੂੰ ਕੋਈ ਚੀਜ਼ ਨਾ ਮਿਲੀ ਉਸ ਤਰ੍ਹਾਂ ਦੀ। ਇਹ ਕਿਉਂ ਲਾਏ ਆ? ਇਹ ਇੱਕ ਰੈਫਰੀਜਰੇਟਰ ਦੀ ਟੈਕਨੀਕ ਆ, ਜਿਵੇਂ ਫਰਿੱਜ ਦੀ ਟੈਕਨੀਕ ਆ।
ਅੱਛਾ ਜੀ।
ਹਵਾ ਨੂੰ ਖੁੱਲ੍ਹੇ ਥਾਂ 'ਚੋਂ ਭੀੜੀ ਜਗ੍ਹਾ ਵਿੱਚ ਦੀ ਲੰਘਾਓਗੇ, ਤੰਗ ਜਗ੍ਹਾ ਵਿੱਚ ਦੀ, ਉਹ ਗਰਮ ਨਹੀਂ ਰਹੇਗੀ, ਠੰਡੀ ਹੋ ਜਾਂਦੀ ਆ।
ਠੰਡੀ ਹੋ ਜੂਗੀ ਜੀ।
ਤਾਂ ਫਰਿੱਜ ਦੇ ਪਿੱਛੇ ਤੁਸੀਂ ਫਰਿੱਜ ਦੇ ਉੱਪਰ ਦੇਖਦੇ ਹੋ ਤਾਂ ਫਰਿੱਜ ਦੇ ਪਿੱਛੇ ਇੱਕ ਤਾਰ ਹੁੰਦੀ ਹੈ ਬਰੀਕ ਜੀ, ਉਹ ਸਾਰੀ ਗੈਸ ਉਹਦੇ ਵਿੱਚ ਦੀ ਲੰਘਦੀ ਆ, ਉਹ ਲੰਘ ਕੇ ਅੰਦਰ ਠੰਡਾ ਕਰਦੀ ਆ ਉਹਨੂੰ।
ਅੱਛਾ, ਇਹਦਾ ਅੰਦਰੋਂ ਦੇਖਾਂਗੇ ਕਨਸੈਪਟ ਜੀ। ਠੀਕ ਹੈ ਜੀ। ਜੀ। ਹਾਂ,
ਸੋ ਇਹ ਉਹਨੂੰ ਕੋਸ਼ਿਸ਼ ਕੀਤਾ, ਇਹ ਹੁੰਦਾ ਤਾਂ ਬਹੁਤ ਵੱਡਾ, ਰਾਜਸਥਾਨ 'ਚ ਹੁੰਦੇ ਵੱਡੇ, ਤਾਂ ਕਿ ਇੱਕ ਖੇਡ ਜੀ ਕੀਤੀ ਆ ਵੀ ਇਹਦੇ ਨਾਲ ਦੇਖਾਂਗੇ ਕਿੰਨਾ ਕੁ ਫਰਕ ਪੈਂਦਾ।
ਠੀਕ ਹੈ ਜੀ,
ਇਹਨੂੰ ਵੱਡਾ ਵੀ ਬਣਾ ਸਕਦੇ ਹਾਂ ਆਪਾਂ, ਜਾਂ ਹੋਰ ਮਿੱਤਰ ਦੇਖ ਕੇ ਬਣਾ ਸਕਦੇ ਹਾਂ।
ਵੱਡਾ ਹੀ ਹੋਣਾ। ਠੀਕ ਹੈ,
ਇਹਨੂੰ ਪਿੱਛੋਂ ਚਾਰ ਪੰਜ ਮੀਟਰ ਤੋਂ ਲਿਆਓ, ਤਾਂ ਜੇ ਤੁਹਾਡੇ ਕੋਲ ਜਗ੍ਹਾ ਹੈਗੀ ਆ, ਸਪੇਸ ਹੈਗੀ ਆ, ਤਾਂ ਲਿਆ ਕੇ ਉਹਨੂੰ ਤੰਗ ਜਗ੍ਹਾ ਵਿੱਚ ਲੰਘਾਓ, ਉਸ ਨੂੰ ਅੰਦਰ ਗਰਮੀ ਨਹੀਂ ਲੱਗੂਗੀ।
ਕਿਆ ਬਾਤ ਹੈ ਜੀ। ਤੇ ਆਹ ਦੇਖੋ ਦੋਸਤੋ ਲਿਪਾਈ ਜਿਵੇਂ ਪਹਿਲਾਂ ਆਪਣੇ ਹੁੰਦੀ ਸੀਗੀ, ਤੇ ਵਿੱਚ ਤੂੜੀ ਘੱਟ ਰਲਾਈ ਹੈ ਨਾ ਜੀ ਆਪਾਂ।
ਤੂੜੀ ਰਲਾਈ ਆ ਜੀ, ਉਹ ਅੰਦਰ ਦਬ ਗਈ। ਉੱਪਰ ਪਹਿਲਾਂ ਪਹਿਲਾਂ ਕੀ ਹੁੰਦਾ ਹੈ, ਪਹਿਲਾਂ ਤਾਂ ਕੱਚੀਆਂ ਇੱਟਾਂ ਦੀ ਕੰਧ, ਫਿਰ ਉਸ ਤੋਂ ਬਾਅਦ ਚੌਂਕੜੀ ਮਿੱਟੀ ਤੂੜੀ ਪਾ ਕੇ, ਫਿਰ ਗੋਹਾ ਮਿੱਟੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ,
ਹੁਣ ਉਹ ਗੋਹਾ ਮਿੱਟੀ ਵਾਲੀ ਲੇਅਰ ਦੇ ਥੱਲੇ ਦਬ ਗਈ ਤੂੜੀ, ਤਾਂ ਨਹੀਂ ਦਿਸ ਰਹੀ ਤੁਹਾਨੂੰ।
ਤਾਂ ਨਹੀਂ ਦਿਖ ਰਹੀ ਜੀ।
ਫਿਰ ਉਹਦੇ ਉੱਪਰ ਦੀ ਪਾਂਡੂ।
ਠੀਕ ਹੈ ਜੀ। ਤੇ ਅੱਜ ਪਹਿਲਾਂ ਅੰਦਰ ਚੱਲਦੇ ਹਾਂ ਦੋਸਤੋ।
ਹਾਂਜੀ
ਇੱਕ ਨਾ, ਹਾਂਜੀ ਸਰ ਤੁਸੀਂ ਲਾਈਟ ਲਾਓ ਇੰਨੇ, ਮੈਂ ਇੱਕ ਵਾਰ ਦੋਸਤੋ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਕਿਲਿਆਂ ਦੀਆਂ ਕੰਧਾਂ ਹੁੰਦੀਆਂ ਨੇ, ਤੇ ਸਰ ਦੇ ਰੂਮ ਦੀਆਂ ਵੀ ਕੰਧਾਂ ਦੇਖੋ ਕਿੰਨੇ ਇੰਚੀ ਹੈ ਜੀ ਇਹ?
ਹਾਂਜੀ, ਮੈਂ ਲਾਈਟ ਚਲਾ। ਹਾਂਜੀ, ਇਹ ਛੱਬੀ ਸਤਾਈ ਅਠਾਈ ਇੰਚ ਐ, ਵੱਧ ਘੱਟ ਹੈ, ਕਿਉਂਕਿ ਲਿਪਣ ਨਾਲ ਕਿਤੇ ਮੋਟੀ ਹੋ ਗਈ ਅਠਾਈ ਇੰਚ ਹੋ ਗਈ, ਕਿਤੇ ਸਤਾਈ ਰਹਿ ਗਈ, ਕਿਤੇ ਛੱਬੀ ਹੈ, ਛੱਬੀ ਤੋਂ ਘੱਟ ਨਹੀਂ ਹੈ।
ਛੱਬੀ ਤੋਂ ਘੱਟ ਨਹੀਂ ਹੈ।
ਹਾਂ, ਛੱਬੀ ਇੰਚ। ਹਾਂਜੀ,
ਤੇ ਸਾਰੇ ਕੱਚੀ ਇੱਟ ਲੱਗੀ ਹੋਈ ਜੀ ਅੰਦਰ।
ਸਾਰੀ ਕੱਚੀ ਜੀ।
ਠੀਕ ਹੈ ਜੀ ਬਈ ਆ ਜਾਓ।
ਹਾਂ,
ਇੱਕ ਨਾ ਇਹ ਗੇਟ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਕਿੰਨੇ ਇੰਚ ਆ ਗਿਆ ਜੀ?
ਇਹ ਦੋ ਇੰਚ ਜੀ।
ਦੋ ਇੰਚ।
ਹਾਂਜੀ
ਤੇ ਗੇਟ ਵੀ ਪੂਰਾ ਉਹ ਰੱਖਿਆ ਵੀ ਕਈ ਵਾਰ ਨਾ ਆਪ ਨੂੰ ਕਮੈਂਟ ਵੀ ਆ ਜਾਂਦੇ ਨੇ ਵੀ ਸਾਰਾ ਘਰ ਤਾਂ ਤੁਸੀਂ ਵਾਟਰਪ੍ਰੂਫ ਵਾਲਾ ਕੰਮ ਕਰ ਲਿਆ, ਮਤਲਬ ਵੀ ਠੰਡਾ ਰੱਖਣ ਵਾਸਤੇ, ਪਰ ਗੇਟ ਰਾਹੀਂ ਕਿਵੇਂ ਤੁਸੀਂ ਰੋਕੋ?
ਹਾਂਜੀ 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 ਹਾਂਜੀ।
ਗੇਟ ਵੀ ਉਵੇਂ ਲੱਕੜ ਆਪਾਂ ਮੋਟੀ ਲਾਈ ਆ।
ਉਹਨਾਂ ਹਾਂ, ਉਹਦੇ ਤੇ ਕਾਫੀ ਖਰਚਾ ਹੋਇਆ, ਮਤਲਬ ਇਹ ਇਕੱਲੇ ਗੇਟ ਤੇ, ਬਾਕੀ ਤਾਂ ਨਹੀਂ ਕੋਈ ਐਡਾ ਖੈਰ ਬਾਹਲਾ ਵੀ ਨਹੀਂ।
ਤੇ ਠੀਕ ਹੈ ਜੀ,
ਇਹਦੇ ਦੋ ਫਾਇਦੇ ਆ, ਇੱਕ ਆਹ ਜਾਲੀ ਵਾਲਾ ਵੀ ਵਿੱਚੇ ਲੱਗ ਗਿਆ, ਦੋ ਪੱਲੇ।
ਠੀਕ ਹੈ ਜੀ,
ਉਹ ਫਿਰ ਕੀ ਹੋ ਗਿਆ, ਇੱਕ ਪੱਲਾ ਨਹੀਂ ਬਾਹਰ ਲਾਉਣਾ ਪੈਣਾ ਸੀ, ਉਨਾ ਹੀ ਉਨਾ ਹੀ ਖਰਚਾ ਪਿਆ। ਕਹਿਣ ਦਾ ਮਤਲਬ ਉਹ ਸਿੰਪਲ ਖਰਚਾ ਹੀ ਆ ਰੂਟੀਨ ਦਾ।
ਠੀਕ ਹੈ ਜੀ।
ਇਹਨੂੰ ਬੰਦ ਕਰ ਲਓ ਤੇ ਇਦਾਂ ਤੁਸੀਂ ਜਾਲੀ ਵਾਲਾ ਰੱਖਣਾ ਖੁੱਲ੍ਹਾ ਤਾਂ ਖੁੱਲ੍ਹਾ ਰੱਖ ਸਕਦੇ।
ਆਹ ਦੇਖ ਜੀ, ਤਾਂ ਖੋਲ ਸਕਦੇ ਹੋ ਜੀ।
ਹਾਂਜੀ, ਸੋ ਇਹਨੂੰ ਤੁਸੀਂ ਡੋਰ ਨੂੰ ਇੱਕ ਵਾਰ ਬੰਦ ਕਰ ਦਿਓ।
ਤੇ ਜੀ ਇਹਨੂੰ ਬੰਦ ਹੀ ਕਰ ਦੇਣਾ, ਆਪਣਾ ਸਾਰਾ ਘਰ ਦਿਖ ਜੂਗਾ ਜੀ।
ਹਾਂ ਹਾਂਜੀ ਹਾਂਜੀ। ਤੇ ਪਹਿਲਾਂ ਛੋਟਾ ਜਿਹਾ ਇੱਧਰ ਵਾਸ਼ਰੂਮ ਦੇਖ ਲਓ, ਫਿਰ ਮੈਂ ਦੱਸਦਾ ਕਿਵੇਂ ਬਣਾਇਆ।
ਹਾਂਜੀ ਸਰ,
ਇੱਥੋਂ ਵਾਸ਼ਰੂਮ ਦਿਖਾ ਦਿਓ ਜੀ।
ਠੀਕ ਹੈ ਜੀ,
ਇਹ ਅੰਦਰ ਹੀ ਛੋਟਾ ਜਿਹਾ, ਇਹ ਦਰਵਾਜ਼ਾ ਵੀ ਕੰਧ ਦੇ ਵਿੱਚ ਹੀ ਰਹਿ ਜਾਂਦਾ, ਦੇਖ ਲਓ ਦੋਸਤੋ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ, ਇਹ ਦਰਵਾਜ਼ਾ ਇੰਨਾ ਮਤਲਬ ਮੋਟੀ ਆ ਕੰਧ।
ਉੱਪਰ ਵੈਂਟੀਲੇਸ਼ਨ ਲਈ ਰੱਖਿਆ ਹੋਇਆ ਜੀ।
ਹਾਂਜੀ, ਉਹ ਵੈਂਟੀਲੇਸ਼ਨ ਆ ਜੀ ਉੱਪਰ।
ਜੀ ਹਾਂਜੀ ਸਰ। ਵਾਸ਼ਰੂਮ ਤੋਂ ਬਾਅਦ ਹੁਣ ਗੱਲ ਕਰੀਏ ਜੀ, ਹੁਣ ਤਾਂ ਬਹਿ ਕੇ ਆਪਾਂ ਆਰਾਮ ਨਾਲ ਜਿਹੜੇ ਜਿਹੜੇ ਇਹ 'ਚ ਵੱਖਰੇ ਤਰੀਕੇ ਕੀਤੇ ਜਾਂ ਅੱਜ ਦੇ ਟਾਈਮ 'ਚ ਮੰਨ ਲਓ ਮੇਰੇ ਮਨ 'ਚ ਹੈ ਵੀ ਮੈਂ ਕੱਚਾ ਘਰ ਬਣਾਉਣਾ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਤੇ ਜਿਹੜੀਆਂ ਆਪਾਂ ਵੱਖਰੀ ਕੀਤੇ?
ਹਾਂਜੀ ਹਾਂਜੀ ਹਾਂਜੀ
ਪੱਖਾ ਵੀ ਮੈਂ ਬੰਦ ਕਰ ਹੀ ਦੇਵਾਂ ਜੀ।
ਹਾਂਜੀ। ਇਹ ਸ਼ੁਰੂ ਜਿਹੜਾ ਕੀਤਾ, ਮਤਲਬ ਮੈਂ ਆਪ ਹੀ ਸੋਚ ਕੇ ਕੀਤਾ ਹੈ, ਕਿਉਂਕਿ ਕਾਫੀ ਵੱਡੀ ਵੱਡੇ ਮਿਸਤਰੀਆਂ ਨਾਲ ਗੱਲ ਕੀਤੀ, ਉਹ ਕਹਿੰਦੇ ਨਹੀਂ ਯਾਰ ਇੱਦਾਂ ਨਹੀਂ ਹੁੰਦਾ, ਵੀ ਇਸ ਤਰ੍ਹਾਂ ਅਸੀਂ ਨਾ ਅਸੀਂ ਬਣਾਈਏ ਇਸ ਤਰ੍ਹਾਂ, ਉਹ ਨਾ ਮੰਨਦੇ ਨਹੀਂ।
ਠੀਕ ਹੈ ਜੀ,
ਮਤਲਬ ਕਹਿਣ ਦਾ ਮਤਲਬ ਚਲੋ ਹਰੇਕ ਦਾ ਆਪੋ ਆਪਣਾ ਜੋ ਵੀ ਹੁੰਦਾ ਹੈ। ਸੋ ਇਹ ਕੀ ਕੀਤਾ ਫਿਰ, ਸਭ ਤੋਂ ਪਹਿਲਾਂ ਜਿਹੜਾ ਪ੍ਰਾਇਮਰੀ ਜਿਹੜਾ ਮੁੱਢਲਾ ਕੰਮ ਸੀ, ਉਹ ਇੱਕ ਮਿਸਤਰੀ ਤੋਂ ਕਰਵਾਇਆ ਸੀ ਦਰਮਿਆਨੇ ਤੋਂ, ਮਤਲਬ ਜਿਹੜਾ ਵਿਚਾਰਾ ਕਹਿੰਦਾ ਵੀ ਵਧੀਆ ਸਾਡੀ ਗੱਲ ਮੰਨਦਾ ਰਿਹਾ ਉਵੇਂ।
ਠੀਕ ਹੈ ਜੀ, ਠੀਕ ਹੈ ਜੀ,
ਉਹਦੇ 'ਚ ਕੀ ਸੀ ਕਿ ਸਭ ਤੋਂ ਪਹਿਲੇ ਅਸੀਂ ਪਿੱਲਰ ਚੱਕੇ ਜੀ। ਜਿਵੇਂ ਇਸ ਸਾਈਡ ਅਸੀਂ ਤਿੰਨ ਪਿੱਲਰ ਚੱਕੇ, ਡੇਢ ਬਾਈ ਡੇਢ ਦੇ, ਡੇਢ ਇੱਟ, ਡੇਢ ਇੱਟ
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਵਿੱਚ ਪਿੱਲਰ ਲੱਗੇ ਹੋਏ ਆ, ਡੇਢ ਇੱਟ ਦੇ ਪਿੱਲਰ ਇੱਥੇ ਲੱਗੇ ਹੋਏ ਨੇ।
ਪਿੱਲਰ ਇਹਦੇ ਅੰਦਰ ਨੇ, ਵਿੱਚ ਹੀ ਲੁੱਕ ਗਏ ਜੀ ਉਹ।
ਠੀਕ ਹੈ ਜੀ।
ਕਿਉਂਕਿ ਉਹ ਡੇਢ ਕਿੰਨਾ ਹੁੰਦਾ ਤੇਰਾਂ ਇੰਚ, ਕੰਧ ਹੋ ਗਈ ਛੱਬੀ ਇੰਚ, ਵਿੱਚੇ ਵਿੱਚੇ ਗਾਇਬ ਹੋ ਗਏ ਉਹ।
ਤੇਰਾਂ ਇੰਚ ਜੀ, ਵਿੱਚ ਹੀ ਗਾਇਬ ਹੀ ਹੋ ਗਿਆ।
ਇੱਧਰ ਲੱਗੇ ਨੇ ਤਿੰਨ, ਇੱਧਰ ਲੱਗੇ ਨੇ ਦੋ। ਤੇ ਇੱਧਰ ਦੋ ਕਿਉਂ ਲੱਗੇ ਨੇ?
ਠੀਕ ਹੈ ਜੀ,
ਕਿਉਂਕਿ ਮੂਹਰੇ ਫੇਰ ਬਰਾਂਡਾ ਹੈ ਜਿਹੜਾ, ਉਹ ਤੇਰਾਂ ਇੰਚ ਕੰਧ ਉਹ ਹੈ, ਉਹ ਸਪੋਰਟ ਘੱਟ ਲੋਡ ਸੀ।
ਉਹ ਵੀ ਪੱਕਾ ਆ ਗਿਆ। ਵੀ ਛੱਤ ਛੱਤ ਵੀ ਫਿਰ ਆਪਾਂ ਆਰ ਸੀ ਸੀ ਰੱਖੀ ਹੈ ਜੀ,
ਹਾਂਜੀ, ਫਿਰ ਪਿੱਲਰ ਚੱਕ ਕੇ ਸਿੱਧੇ ਤਾਂ ਨੂੰ ਉਹਨਾਂ 'ਚ ਸਰੀਏ ਪਾ ਕੇ ਤੇ ਫਿਰ ਉੱਤੇ ਅਸੀਂ ਸਲੈਬ ਪਾਤੀ, ਛੱਤ ਪਾਤੀ ਉਹਦੀ, ਛੱਤ ਪਾ ਕੇ ਉੱਪਰੋਂ ਤਿਆਰ ਕਰਤੀ, ਉੱਤੇ ਵੀ ਮਿੱਟੀ ਪਾ ਕੇ ਫਰਸ਼ ਲਾਤਾ, ਤਿਆਰ ਹੋ ਗਿਆ ਉਹ।
ਛੱਤ ਪਾਤੀ ਜੀ। ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਫਿਰ ਕੀ ਹੋਇਆ, ਫਰਸ਼ ਵਾਲਾ ਕਨਸੈਪਟ ਸ਼ੁਰੂ ਹੋਇਆ।
ਠੀਕ ਹੈ ਜੀ।
ਫਿਰ ਫਰਸ਼ ਦੇ ਬਾਰੇ ਸੋਚਿਆ ਵੀ ਇੱਟ ਲਾ ਦਈਏ ਇੱਥੇ ਭੱਠੇ ਦੀ, ਪੱਕੀ ਪੱਕੀ ਇੱਟ ਲਾ ਦਈਏ ਜਾਂ ਕੀ ਲਾਈਏ।
ਹਾਂ, ਜ਼ਿਆਦਾਤਰ ਟਾਇਲ ਦੂਜੀ ਇੱਟ ਵਾਲੀ।
ਫਿਰ ਉਹੀ ਦਿਮਾਗ 'ਚ ਫਿਰ ਸੋਚਿਆ, ਸਾਰਾ ਸੋਚ ਕੇ ਫਿਰ ਮਾਰਬਲ ਸਿੰਪਲ ਸਾਦਾ ਸਸਤਾ, ਉਹਦੇ ਤੇ ਆ ਗਈ ਗੱਲ ਕਿ ਹੈ ਤਾਂ ਇਹ ਵੀ ਮਿੱਟੀ, ਇਹ ਪਹਾੜ ਤੋਂ ਆਉਂਦਾ ਆਪਣੇ ਕੋਲ, ਮਿੱਟੀ ਦੀ ਕਿਸਮ ਹੈ,
ਠੀਕ ਹੈ ਜੀ। ਇਹ ਪਹਾੜ ਦਾ ਚੂਰਾ, ਪਹਾੜ ਦੀ ਮਿੱਟੀ ਲਾ ਲਓ।
ਪਹਾੜ ਦੀ ਮਿੱਟੀ ਆ। ਸੋ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਕੁਟਾਈ ਕਰਕੇ, ਤੇ ਇਹ ਹੈਗਾ ਜੀ ਚੌਵੀ ਬਾਈ ਬਾਈ, ਇੱਕ ਪਾਸੇ ਨੂੰ ਬਾਈ ਫੁੱਟ ਇਸ ਤਰ੍ਹਾਂ, ਇਸ ਤਰ੍ਹਾਂ ਚੌਵੀ ਫੁੱਟ।
ਚੌਵੀ। ਠੀਕ ਹੈ ਜੀ।
ਤਾਂ ਬਾਈ ਚੌਵੀ ਨੂੰ ਪਹਿਲਾਂ ਥੱਲਿਓਂ ਪੱਕੀਆਂ ਇੱਟਾਂ ਨਾਲ ਨੀਚੋਂ ਸਾਈਡਾਂ ਤੋਂ ਨਿਉ ਕੱਢ ਕੇ ਬਲੌਕ ਕਰ ਲਿਆ ਉਹਨੂੰ।
ਸਾਈਡਾਂ ਤੋਂ ਬਾਗਲ ਮਾਰ ਲਿਆ। ਠੀਕ ਹੈ ਜੀ,
ਬਲੌਕ ਕਰਕੇ ਫਿਰ ਮਿੱਟੀ ਪਾ ਕੇ ਕੁਟਾਈ ਹੋ ਗਈ, ਵਿੱਚੇ ਉਹ ਪਿੱਲਰ ਆ ਗਏ ਉਹਦੇ।
ਠੀਕ ਹੈ ਜੀ।
ਤਾਂ ਚੰਗੀ ਤਰ੍ਹਾਂ ਕੁਟਾਈ ਕਰਕੇ ਸਿੱਧਾ ਪੱਥਰ ਲਾਇਆ ਜੀ, ਕੋਈ ਰੋੜੀ ਨਹੀਂ, ਕੁਛ ਨਹੀਂ, ਮਿੱਟੀ ਨਾਲ ਕਨੈਕਟਡ।
ਕੋਈ ਕੁਛ ਨਹੀਂ, ਪਰ ਸਫਾਈ ਬੋਲਦੀ ਹੈ ਜੀ, ਪਤਾ ਲੱਗਦਾ।
ਹਾਂਜੀ, ਤੁਸੀਂ ਮਿੱਟੀ ਨਾਲ ਕਨੈਕਟਡ ਹੋ ਤੇ ਬਹਿ ਜਾਓ, ਮਿੱਟੀ ਨਾਲ ਕਨੈਕਟਡ ਹੋ।
ਠੀਕ ਹੈ ਜੀ। ਇਹ ਨਹੀਂ ਵੀ ਤਪ ਜਾਣਗੇ ਇਹ ਦੁਪਹਿਰੇ।
ਹਾਂਜੀ, ਫਿਰ ਇਹ ਫਰਸ਼ ਲਾ ਕੇ ਇਸ ਤੋਂ ਬਾਅਦ ਫਿਰ ਇਹ ਉਹਦੇ ਉੱਪਰ ਕੰਧਾਂ ਚੱਕੀਆਂ ਨੇ। ਫਿਰ ਇਹ ਕੰਧਾਂ ਦੀ ਚਿਣਾਈ ਭੱਠੇ ਤੋਂ ਇੱਟ ਬਣਵਾਈ ਸੀ, ਫਿਰ ਕੰਧਾਂ ਦੀ ਚਿਣਾਈ ਕਰਕੇ ਇਹ ਕਰਾਈ ਅਸੀਂ ਆਮ ਜਿਹੜੇ ਵਧੀਆ ਮਾੜਾ ਮੋਟਾ ਕੰਮ ਜਾਣਦੇ ਸੀ ਲੇਬਰ ਵਾਲਿਆਂ ਤੋਂ, ਤਾਂ ਉਹ ਵਿਚਾਰੇ ਉਵੇਂ ਹੀ ਕਰੀ ਗਏ, ਉਹ ਕਹਿੰਦੇ ਜੀ ਸਾਡੀ ਵੀਡੀਓ ਬਣਾ ਦਿਓ।
ਠੀਕ ਹੈ ਜੀ, ਠੀਕ ਹੈ ਜੀ।
ਤਾਂ ਉਹ ਹੁਣ ਮੈਂ ਜੇ ਮੇਰੇ ਕੋਲ ਇੱਕ ਵੀਡੀਓ ਪਈ ਹੈ, ਜੇ ਤੁਸੀਂ ਐਡ ਕਰ ਸਕਦੇ ਹੋ ਕਰ ਦਿਓ, ਵਿੱਚ ਕਰ ਦਿਓ।
ਵਿੱਚ ਲਾਵਾਂਗੇ ਸਰ, ਤੁਸੀਂ ਜ਼ਰੂਰ WhatsApp ਕਰੇ ਸਾਨੂੰ।
ਉਹ ਬਹੁਤ ਵਧੀਆ ਬੰਦਾ ਸੀਗਾ, ਭਗਤ ਬੰਦਾ, ਤੇ ਉਹਨੇ ਹਾਂਜੀ, ਤੇ ਇਹ ਫਿਰ ਕੰਧਾਂ ਉੱਪਰ ਲਿਜਾ ਕੇ ਉਹਨੇ ਉੱਪਰ ਜਾ ਕੇ ਜਦੋਂ ਇਹ ਦੋ ਰਦੇ ਰਹਿ ਗਏ, ਬਹੁਤ ਔਖਾ ਹੋਇਆ ਉਹ।
ਨਹੀਂ ਨਹੀਂ, ਜੇ ਜਿਹਨੇ ਕੰਮ ਸੋਹਣਾ ਕੀਤਾ ਉਹ ਜ਼ਰੂਰ ਦਿਖਾਵਾਂਗੇ ਜੀ। ਤੇ
ਉਹਨੇ ਐਂ ਬਾਹਾਂ ਪਾ ਪਾ ਕੇ, ਕੋਈ ਛੱਬੀ ਇੰਚ ਹੈ, ਬਾਹਾਂ ਪਾ ਪਾ ਕੇ ਕੰਧਾਂ ਉੱਪਰੋਂ ਫਿਲ ਕੀਤੀਆਂ, ਉਹਦੇ ਨਾਲ ਲੈਂਟਰ ਨਾਲ ਠੋਕ ਠੋਕ ਕੇ ਮਤਲਬ ਉਹਨੂੰ ਟਾਈਟ ਕਰਤਾ ਜੀ।
ਲੈਟਰ ਨਾਲ ਲਾਉਣ ਲਈ। ਠੀਕ ਹੈ ਜੀ,
ਹਾਂ, ਉਸ ਤੋਂ ਬਾਅਦ ਫਿਰ ਜਿਹੜਾ ਮਤਲਬ ਇਹਦਾ ਕੰਮ ਆ ਗਿਆ ਪੀਓਪੀ ਦਾ, ਕਿਉਂ ਉੱਪਰੋਂ ਆਪਾਂ ਨੇ ਤਪਸ਼ ਘਟਾਉਣੀ ਸੀ,
ਜੀ ਠੀਕ ਹੈ ਜੀ। ਇਹਨੂੰ ਡਾਊਨ ਲਿਆ ਛੱਤ ਨੂੰ, ਮਤਲਬ
ਡਾਊਨ ਲਿਆ, ਇੱਕ ਫੁੱਟ ਡਾਊਨ ਲਿਆ ਕੇ ਆਪਾਂ ਨੇ ਪੀਓਪੀ ਕਰਤੀ, ਤੇ ਉਹਦੇ ਨਾਲ ਹੀ ਵੈਂਟੀਲੇਸ਼ਨ ਛੱਡਤੀ ਛੋਟੀ ਜੀ, ਜਿੱਥੋਂ ਕੋਈ ਗਰਮ ਹਵਾ ਹੌਲੀ ਹੌਲੀ ਬਾਹਰ ਨਿਕਲਦੀ ਰਹਿੰਦੀ।
ਪੀਓਪੀ ਕਰ ਜੀ।
ਆਪਾਂ ਜਿਵੇਂ ਆਮ ਘਰਾਂ 'ਚ, ਮਤਲਬ ਮਾਡਰਨ ਘਰਾਂ 'ਚ ਬਹੁਤ ਘੱਟ ਹੁੰਦੇ, ਪਹਿਲਾਂ ਪੁਰਾਣੇ ਘਰਾਂ 'ਚ ਹੁੰਦੇ ਸੀ ਉੱਪਰ।
ਬਹੁਤ ਘੱਟ, ਇਕੱਲੇ ਵਾਸ਼ਰੂਮ 'ਚ ਹੀ ਹੁੰਦਾ, ਹੋਰ ਕਿਤੇ ਨਹੀਂ ਹੁੰਦਾ ਆਮ ਘਰਾਂ 'ਚ ਦੇਖਣ ਨੂੰ ਮਿਲਦਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਸੋ ਉਹ ਫਿਰ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਨੇ ਕਈ ਕੰਧਾਂ ਦੇ ਵਿੱਚ ਰੱਖੀਆਂ ਸੀ, ਕੰਧਾਂ 'ਚ ਰੱਖੀਆਂ, ਜਿਵੇਂ ਇੱਥੋਂ ਤੁਸੀਂ ਖੋਲ੍ਹ ਕੇ ਦੇਖੋ ਹਾਈਵੇ ਦਿਸੂਗਾ ਤੁਹਾਨੂੰ, ਚੇਅਰ 'ਤੇ ਬਹਿ ਜਾਓ ਹਾਈਵੇ ਦਿਸੂਗਾ ਤੁਹਾਨੂੰ।
ਉਸ ਤੋਂ ਉਹ ਵੀ ਦਿਖਾਈਏ ਜੀ ਨਾਲ ਨਾਲ।
ਇਹ ਝਰੋਖਾ ਰਾਜਸਥਾਨ 'ਚ ਹੁੰਦਾ, ਝਰੋਖਾ ਬੋਲਦੇ ਆ। ਇਹ ਉਹਨਾਂ ਤੋਂ ਪੁੱਛ ਕੇ ਰਾਜਸਥਾਨ ਤੋਂ ਮਿੱਤਰਾਂ ਤੋਂ ਕਿਸੇ ਤੋਂ ਰੱਖਿਆ ਸੀ ਵੀ ਸਾਈਜ਼ ਕੀ ਰੱਖੀਏ।
ਅੱਛਾ ਜੀ, ਠੀਕ ਹੈ। ਇੱਥੋਂ ਜੇ ਸੜਕ ਦਾ ਆਨੰਦ ਲੈਣਾ ਜੀ, ਸਿੱਧਾ ਹਾਈਵੇ ਦਿੰਦਾ ਹਨਾ ਜੀ।
ਹਾਂਜੀ,
ਕਿਆ ਬਾਤ ਹੈ ਜੀ।
ਠੀਕ ਹੈ ਜੀ, ਇਹ ਇਹਦੇ ਵਾਸਤੇ ਆ ਗਿਆ ਜੀ।
ਹਾਂਜੀ, ਜਿਹੜਾ
ਤੇ ਇੱਧਰ ਆਪਣੇ ਆਲੇ ਆ ਗਏ ਜਿਵੇਂ ਹੁੰਦੇ ਆ, ਇੱਧਰ ਆਪਣੀ ਟਾਕੀ ਆ ਗਈ ਨੋਰਮਲ।
ਹਾਂਜੀ, ਉਹ ਜਿਹੜੀ ਸਰਦੀਆਂ ਦੇ ਵਿੱਚ ਧੁੱਪ ਦੇ ਲਈ ਉਹ ਉਹ ਵਿੰਡੋ ਖੋਲੋ, ਇਧਰੋਂ ਧੁੱਪ ਸਰਦੀਆਂ ਚੋਂ ਅੰਦਰ ਆਉਂਦੀ ਹੈ, ਤਾਂ ਉਹ ਵੀ ਜ਼ਰੂਰੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਸਰ। ਤੇ
ਤਾਂ ਉਹਦਾ ਕਾਰਨ ਸੀ ਇੱਕ ਸਾਈਡ ਤੇ ਰੱਖਣ ਦਾ ਕਿ ਇੱਧਰ ਵਰਤੋਂ 'ਚ ਜਿਵੇਂ ਮੰਜੇ ਰੱਖੇ ਆ, ਇਹ ਆਪੇ ਹੀ ਬੁਣੇ ਹੋਏ, ਆਪ ਘਰੇ ਬੁਣੇ ਆ, ਇਹ ਮੇਰੀ ਵਾਈਫ ਨੇ ਬੁਣੇ ਆ।
ਜੀ ਠੀਕ ਹੈ ਜੀ।
ਤਾਂ ਬਸ ਸ਼ੌਕ ਦੀ ਗੱਲ ਹੁੰਦੀ ਆ।
ਦੋਸਤੋ, ਸ਼ੌਕ ਦੀ ਗੱਲ ਹੁੰਦੀ ਆ। ਸਰ ਕੈਨੇਡਾ ਦੇ ਪੀ ਆਰ ਨੇ, ਕੈਨੇਡਾ ਚੋਂ ਆਉਂਦੇ ਜਾਂਦੇ ਰਹਿੰਦੇ ਨੇ, ਪਰ ਤੁਸੀਂ ਇਹ ਦੇਖੋ ਵੀ ਉਹ ਚੀਜ਼ਾਂ ਬਣਾ ਰੱਖੀਆਂ ਜਿਹੜੀਆਂ ਸਰ ਉਹਨਾਂ ਦੇ ਜਦੋਂ ਜਵਾਨੀ ਵੇਲੇ ਹੁੰਦੇ ਸੀ ਪਿੰਡ, ਉਹ ਪਿੰਡ ਦੁਬਾਰਾ ਬਣਾਤਾ ਹਨਾ ਜੀ।
ਹਾਂਜੀ ਹਾਂ, ਕਿਆ ਬਾਤ, ਹਾਂਜੀ।
ਜੀ ਤੇ
ਤਾਂ ਇਹ ਦੇਖੋ ਜੀ, ਇਹ ਚੀਜ਼ਾਂ ਲਈ ਤਾਂ ਅਸੀਂ ਆਹ ਦੇਖੋ, ਸਾਡੇ ਕੋਈ ਜਾਣਕਾਰ ਉਹਨਾਂ ਦੇ ਹੁਣ ਤੂੜੀ ਚੱਕੀ ਗਈ, ਹੁਣੇ ਲਿਆਂਦੇ ਆ, ਕੀਲੇ ਹੁੰਦੇ ਸੀ ਪਹਿਲਾਂ ਆਪਣੇ ਘਰਾਂ 'ਚ, ਕੋਈ ਚੀਜ਼ ਟੰਗਦੇ ਆਪਾਂ, ਇਹ ਕੀਲੇ ਹੁੰਦੇ ਸੀ।
ਹਾਂਜੀ, ਹਾਂ,
ਇਹ ਇਹ ਉਹਨਾਂ ਦੇ ਤੂੜੀ ਦਾ ਹੁਣ ਜੋ ਤੂੜੀ ਵਾਲਾ ਘਰ ਖਾਲੀ ਹੋਇਆ, ਉਹ ਚੋਂ ਨਿਕਲੇ, ਉਹਨੇ ਦਿੱਤੇ ਸਾਨੂੰ ਤੇ ਉਹ ਫਿਰ ਲਾਏ।
ਉਹ ਖਾਲੀ ਕੀਤੀ ਸਵਾਦ, ਕਿਆ ਬਾਤ ਹੈ ਜੀ।
ਇਸੇ ਤਰ੍ਹਾਂ ਅਸੀਂ ਵਾਸ਼ਰੂਮ 'ਚ ਇੱਕ ਲਾਇਆ, ਜਿੱਥੇ ਆਪਾਂ ਛੋਟਾ ਟਾਵਲ ਟੰਗਦੇ ਹੁੰਦੇ ਆ, ਉੱਥੇ ਵੀ ਲਾਇਆ ਉਹ।
ਠੀਕ ਹੈ ਜੀ, ਮਤਲਬ ਪੁਰਾਤਨੀ ਜਮਾ ਉਸ ਤਰੀਕੇ ਨਾਲ ਹੀ ਲਾਏ ਹੋਏ ਨੇ ਕਿੱਲੇ ਜੀ।
ਹਾਂਜੀ ਹਾਂਜੀ ਹਾਂਜੀ
ਤੇ ਸਰ ਇੱਕ ਚੀਜ਼ ਹੁਣ ਜਿਹੜੀ ਬਾਹਰੋਂ ਆਪਾਂ ਦੇਖੀ ਸੀਗੀ, ਤੁਸੀਂ ਦੱਸੀ ਸੀਗੀ ਵੀ ਜਿਹੜੇ ਸਪੀਕਰ ਲਾਏ ਹੋਏ ਨੇ ਉਹ ਗਰਮ ਹਵਾ ਨੂੰ ਠੰਡਾ ਕਰ ਦਿੰਦੇ ਆ, ਉਹ ਮਤਲਬ ਇੱਥੋਂ ਆਉਂਦੀ ਹਵਾ ਸਿੱਧੀ ਜੀ ਇਹ 'ਚ।
ਹਾਂਜੀ ਹਾਂਜੀ ਹਾਂਜੀ, ਇਹ ਚਾਰੋਂ ਡਾਇਰੈਕਸ਼ਨ 'ਚ ਨੇ ਜੀ।
ਠੀਕ ਹੈ ਜੀ, ਵੀ
ਇਹ ਚਾ ਚਾਰੇ ਕੰਧਾਂ ਦੇ ਸੈਂਟਰ 'ਚ ਲੱਗੇ ਹੋਏ ਆ।
ਮਤਲਬ ਜਿਹੜੇ ਪਾਸੇ ਹਵਾ ਆਉਂਦੀ ਉਹ ਖੋਲ੍ਹ ਲਓ ਜੀ।
ਜਿੱਧਰੋਂ ਹਵਾ ਆਉਂਦੀ ਉਹ ਖੋਲ੍ਹ ਲਓ, ਤੇ ਇੱਕ ਦੂਸਰਾ ਨਾਲ ਜਾਂ ਤਾਂ ਵੈਂਟੀਲੇਸ਼ਨ ਹੈਗਾ ਹੀ ਆ, ਨਹੀਂ ਫਿਰ ਇੱਕ ਦੂਸਰਾ ਖੋਲ੍ਹ ਲਓ, ਜਾਂ ਤਾਂ ਉਹ ਖੋਲ੍ਹ ਲਓ ਡੋਰ ਦੇ ਵਿੱਚ ਜਾਲੀ ਵਾਲਾ, ਜਾਂ ਇਹਨਾਂ ਚੋਂ ਝਰੋਖਿਆਂ ਚੋਂ ਕੋਈ ਖੋਲ੍ਹ ਲਓ। ਤਾਂ ਉਹਦੇ ਨਾਲ ਕੀ ਆ, ਤੁਹਾਨੂੰ ਉਹ ਅੰਦਰ ਗਰਮ ਨਹੀਂ ਆਊਗੀ ਹਵਾ।
ਠੀਕ ਹੈ ਜੀ। ਤੇ
ਮੈਂ ਦੇਖਿਆ ਹੁਣ ਪੂਰੀ ਗਰਮੀ ਆ ਬਾਹਰ, ਅੱਜ ਵੀ ਹੁਣ ਵੀ ਤੁਸੀਂ ਖੜੇ ਹੋ, ਇੱਥੇ ਵੀ ਖੜੇ ਹੋ ਤੁਸੀਂ, ਹਾਂ, ਆਪਾਂ ਨੇ ਪੱਖਾ ਵੀ ਬੰਦ ਵਾਂਗੂ ਕਰਤਾ ਬਿਲਕੁਲ।
ਮਤਲਬ ਗਰਮੀ ਉਹ ਬਿਲਕੁਲ ਜੀ ਬਿਲਕੁਲ। ਤੇ ਠੰਡਾ ਵਾਸਤੇ ਜੀ ਭੱਠੀ ਦਾ ਵੀ ਫਿਰ ਇੰਤਜ਼ਾਮ ਇੱਥੇ ਵਿੱਚ ਕਰਤਾ।
ਇਹ ਜਦੋਂ ਠੰਡ ਜ਼ਿਆਦਾ ਹੋ ਜਾਂਦੀ ਹੈ, ਬਹੁਤ ਜ਼ਿਆਦਾ, ਉਦੋਂ ਫਿਰ ਇਹ ਆਪ ਹੀ ਬਣਾਇਆ ਘਰੇ ਅਸੀਂ, ਇੱਥੇ ਵੈਲਡਿੰਗ ਸੈੱਟ ਹੈਗਾ, ਤੇ ਉਹਦਾ ਵੀ ਕਿਵੇਂ ਸੋਚਿਆ, ਇਦਾਂ ਸੋਚ ਕੇ ਐਂ ਡਿਜ਼ਾਈਨ ਬਣਾਈਏ, ਤੇ ਇੱਥੋਂ ਜਾ ਕੇ ਫਿਰ ਇਹਦੇ ਚ ਆਪਾਂ ਨੇ ਐਂ ਉਹਦੇ ਚ ਲੱਕੜ ਪਾ ਦੇਣੀ ਹੈ ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਕੱਚੀ ਲੱਕੜ ਪਾ ਦੇਣੀ ਆ, ਉਹ ਮੱਚਦੀ ਹੈ।
ਠੀਕ ਹੈ, ਦੋ ਸੌ ਗ੍ਰਾਮ ਜੀ।
ਇੱਥੇ ਸ਼ੀਸ਼ਾ ਲਾਇਆ ਹੋਇਆ ਸੀ, ਹੁਣ ਤਾਂ ਤੇ ਪਾਂਡੂ ਫਿਰ ਗਿਆ, ਤੇ ਇਹ ਸ਼ੀਸ਼ੇ ਵਿੱਚ ਦੀ ਪਤਾ ਚੱਲਦਾ ਤੁਹਾਨੂੰ ਵੀ ਅੱਗ ਜਲ ਰਹੀ ਹੈ।
ਠੀਕ ਹੈ ਜੀ,
ਤੇ ਫਿਰ ਇਹ ਉਹਦੇ ਨਾਲ ਪੂਰਾ ਇਹ ਗਰਮ ਹੋ ਜਾਂਦਾ ਸਾਰਾ ਇਹ ਬਲੌਕ ਤੇ ਪਾਈਪ, ਇਹਨੂੰ ਚਾਰ ਪੰਜ ਮਿੰਟ ਚ ਰੂਮ ਨੂੰ ਗਰਮ ਕਰ ਦਿੰਦਾ ਹੈ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਤੇ ਜੇ ਤੁਸੀਂ
ਮਤਲਬ ਦੋ ਸੌ ਗ੍ਰਾਮ ਨਾਲ ਸਾਰੀ ਰਾਤ ਤੱਕ ਮਤਲਬ ਗਰਮੈਸ਼ ਰਹੇ।
ਨਾ ਜੀ, ਉਹ ਫਿਰ ਮੁੜ ਕੇ ਠੰਡਾ ਨਹੀਂ ਹੁੰਦਾ ਇਹ ਤਾਂ।
ਠੀਕ ਹੈ। ਅੱਛਾ ਹਾਂ, ਪਰ ਉਹ 'ਚ ਹਵਾ ਹੀ ਨਹੀਂ ਆਉਂਦੀ ਜਦੋਂ।
ਹਾਂ ਹਾਂ, ਤੇ ਉਸ ਤੋਂ ਬਾਅਦ ਤੁਸੀਂ ਜੇ ਇੱਥੇ ਬੈਠੇ ਹੋ, ਕੋਈ ਚੀਜ਼ ਗਰਮ ਕਰਨੀ ਹੈ, ਉਹੀ ਅੱਗ ਨਾਲ ਸੇਕ ਨਾਲ ਤੁਸੀਂ ਆਹ ਜਿਹੜਾ ਰੱਖਿਆ ਸਰਫੇਸ ਆ ਜਿਹੜਾ, ਇੱਥੇ ਗਰਮ ਕਰ ਸਕਦੇ ਹੋ।
ਕਿਆ ਬਾਤ ਹੈ ਜੀ। ਰੋਟੀ ਵੀ ਖਾਈ ਜਾਂਦੇ ਉੱਤੇ ਰੱਖ ਲਈ, ਤਾਂ ਉਹ ਵੀ ਸਿਸਟਮ ਹੈ ਨਾ, ਤੇ ਬਹੁਤ ਵਧੀਆ ਜੀ।
ਹਾਂ, ਤੇ ਇਸ ਹਾਂਜੀ, ਉਹ ਰਸੋਈ ਤੁਹਾਨੂੰ ਦਿਖਾ ਦਿੰਦੇ ਹਾਂ।
ਤੇ ਸਰ ਹੁਣ ਰਸੋਈ ਵੀ ਦਿਖਾਈਏ ਜੀ ਆਪਣੀ। ਜੀ
ਤੇ ਜਿਵੇਂ ਇਧਰੋਂ ਪੁਰੇ ਦੀ ਹਵਾ ਆਉਂਦੀ ਹੈ, ਇੱਧਰਲਾ ਤੁਸੀਂ ਕਹੋਗੇ ਝਰੋਖਾ ਇਦਾਂ ਦਾ ਕਿਉਂ ਰੱਖਿਆ, ਇਧਰੋਂ ਪੁਰੇ ਦੀ ਹਵਾ ਆਉਂਦੀ ਹੈ ਜਦੋਂ, ਉਦੋਂ ਅੰਦਰ ਆਪਾਂ ਨੂੰ ਗਰਮੀ ਲੱਗਦੀ ਆ, ਫਿਰ ਉਦੋਂ ਇਹ ਖੋਲ ਲਓ ਤੁਸੀਂ, ਪੁਰੇ ਦੀ ਹਵਾ ਸਿੱਧੀ ਪਊ।
ਹਾਂਜੀ, ਠੀਕ ਹੈ ਜੀ। ਤੇ ਉਧਰੋਂ ਟਾਕੀ ਖੋਲ੍ਹ ਲਓ, ਇੱਧਰ ਇਹ ਖੋਲ੍ਹ ਲਓ, ਵੀ ਪੂਰਾ ਪਾਸ ਹੋ ਜੇ, ਪੂਰਾ ਠੰਡਾ ਹੀ ਹੁੰਦਾ, ਨਾਲੇ ਪੂਰਾ ਹੁੰਦਾ ਠੰਡਾ ਜੀ।
ਹਾਂਜੀ, ਹਾਂ, ਕ੍ਰਾਸ ਹੋ ਜਾਊਗਾ। ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ।
ਜੀ ਸਰ। ਤੇ ਲਓ ਵੀ ਦੋਸਤੋ, ਬਾਕੀ ਕਰਾਤਾ ਨਾ ਯਾਦ ਪੁਰਾਣਾ ਪੰਜਾਬ, ਇੱਕ ਇੱਕ ਚੀਜ਼ ਵੱਖਰੀ। ਤੇ ਆ ਬਾਹਰ ਬਰਾਂਡੇ ਬਣਾਏ ਹੋਏ ਨੇ ਤਾਂ ਕਿ ਸਰ ਦਾ ਇੱਥੇ ਮੰਨਣਾ ਇਹ ਆ ਵੀ ਜਦੋਂ ਮੀਂਹ ਹਨੇਰੀ ਜਾਂ ਆਉਂਦਾ, ਮੀਂਹ ਨਾਲ ਵੀ ਇਹਨੂੰ ਕੱਚੇ ਘਰ ਨੂੰ ਕੋਈ ਪ੍ਰਭਾਵਿਤ ਨਾ ਹੋਵੇ, ਪੱਕਾ ਘਰ ਮੂਹਰੇ ਅੱਡ ਬਣਾਤਾ ਸੇਫਟੀ ਵਾਸਤੇ ਜੀ। ਤੇ ਸਰ ਚੱਲੀਏ ਫਿਰ ਰਸੋਈ 'ਚ ਜੀ।
ਹਾਂਜੀ ਹਾਂਜੀ, ਉਹ ਜਿਵੇਂ ਦੇਖਦੇ ਹੋ ਤੁਸੀਂ, ਮੈਂ ਜ਼ਿਆਦਾਤਰ ਇੱਥੇ ਆਪਣਾ ਲੈਪਟਾਪ ਰੱਖਦਾ, ਇੱਥੇ ਮੈਂ ਕੰਮ ਕਰਦਾ ਰਹਿਣਾ।
ਠੀਕ ਹੈ ਜੀ,
ਜਿਵੇਂ ਅੱਜ ਦੇਖੋ ਬਾਹਰ ਪੂਰੀ ਗਰਮੀ ਆ, ਆਪਾਂ ਜਦੋਂ ਦੇ ਤੁਸੀਂ ਆਏ ਹੋ ਤੇ ਗਰਮੀ ਪਸੀਨਾ ਆਉਂਦਾ ਪਤਾ ਲੱਗਦਾ।
ਪੂਰੀ ਗਰਮੀ ਹੈ ਜੀ। ਜੀ ਹਾਂਜੀ
ਹੁਣ ਇਹ ਵੀ ਇੱਕ ਚੀਜ਼ ਹੈ ਕਿ ਜਿਵੇਂ ਇਸ ਰੁੱਤ 'ਚ ਮੈਂ ਇੱਥੇ ਰਹਿ ਕੇ ਜਾਂਦਾ, ਮੈਂ ਲੇਟ ਜਾਂਦਾ ਥੋੜ੍ਹਾ ਕੈਨੇਡਾ, ਤਾਂ ਪਸੀਨਾ ਆਉਣਾ ਚਾਹੀਦਾ।
ਜੀ, ਠੀਕ ਹੈ ਜੀ।
ਆਹ ਜਿਹੜੇ ਅਪ੍ਰੈਲ ਮਈ ਜੂਨ ਹੁੰਦੇ ਨੇ, ਇਹ ਜਦੋਂ ਬਸ ਆਪਣੇ ਸਮਝੋ ਵੀ ਪੈਡੀ ਸਟਾਰਟ ਹੋ ਗਈ, ਜੀਰੀ ਲੱਗਣ ਲੱਗ ਗਈ, ਉਦੋਂ ਹੁਮਸ ਹੋ ਜਾਂਦੀ ਆ।
ਦੋ ਮਹੀਨੇ ਮਤਲਬ। ਠੀਕ ਹੈ ਜੀ। ਉਦੋਂ ਪਹਿਲਾਂ ਜਿਹੜਾ ਮੌਸਮ ਹੈ,
ਉਦੋਂ ਪਹਿਲਾਂ ਜਿਹੜਾ ਇਹ ਬਿਮਾਰੀ ਖਤਮ ਕਰਨ ਵਾਲਾ ਮੌਸਮ ਆਉਂਦਾ।
ਮਤਲਬ ਇਹ 'ਚ ਜਿੰਨਾ ਐਕਟਿਵ ਰਹਿ ਸਕਦੇ ਹੋ ਜਿੰਨਾ ਇੱਥੇ।
ਹਾਂਜੀ, ਧੁੱਪ ਵੀ ਹਾਂ ਲੈਣੀ, ਜਿੰਨਾ ਮੇਰਾ ਸੋਚ ਆ, ਜਾਣੀ ਮੈਂ ਕੋਈ ਵੈਦ ਹਕੀਮ ਤਾਂ ਹੈ ਨਹੀਂ, ਨਾ ਕੋਈ ਮੈਂ ਵਿਦਵਾਨ ਹੈ, ਸੋ ਮੇਰੀ ਆਪਣੀ ਸੋਚ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਸੇ ਤਰ੍ਹਾਂ ਹੀ ਇੱਕ ਖਾਣੇ ਨਾਲ ਸੰਬੰਧਿਤ ਇਹ ਅਸੀਂ ਇੱਕ ਸਾਂਝੀ ਰਸੋਈ ਬਣਾਈ ਹੋਈ ਆ, ਜਿਵੇਂ ਦੂਜੇ ਘਰ ਦੋ ਉੱਧਰ ਨੇ ਤੇ ਇੱਕ ਇੱਧਰ, ਇਹਦੇ ਵਿਚਾ ਵਿਚਾਲੇ ਅਸੀਂ ਇਹ ਜਿਵੇਂ ਅਸੀਂ ਕਰਦੇ ਰਹਿੰਦੇ ਹਾਂ, ਇਹਨੂੰ ਦੋ ਕੁ ਮਹੀਨੇ ਬਾਅਦ ਪਾਂਡੂ ਫੇਰਦੇ ਰਹਿੰਦੇ ਹਾਂ।
ਜੀ ਠੀਕ ਹੈ ਜੀ,
ਜਿਵੇਂ ਅਸੀਂ ਕੱਲ੍ਹ ਕੀਤਾ, ਅੱਜ ਤੁਸੀਂ ਆਉਣਾ ਸੀ, ਇਹ ਪਾਂਡੂ ਫੇਰਿਆ ਸੀ, ਤੇ ਕਿਉਂਕਿ ਰੂਟੀਨ 'ਚ ਤਾਂ ਸਾਡਾ ਚੱਲਦਾ ਹੀ ਰਹਿੰਦਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਨੀਚੇ ਦੇਖੋ ਇਹ ਗੋਹਾ ਮਿੱਟੀ, ਤੇ ਕਈ ਵਾਰੀ ਹੁੰਦਾ ਵੀ ਆਪਾਂ ਦਿਖਾਵੇ ਵਾਸਤੇ ਰੱਖ ਲੈਂਦੇ ਹਾਂ, ਪਰ ਇਹ ਨਹੀਂ, ਅਸੀਂ ਵਰਤਦੇ ਹਾਂ ਜੀ।
ਚੱਲਦੀ ਰਹਿੰਦਾ ਜੀ। ਜੀ, ਬਾਕੀ ਵਰਤਦੇ ਆ ਜੀ।
ਅਸੀਂ ਹਾਰਾ ਵੀ ਵਰਤਦੇ ਹਾਂ, ਚੁੱਲ੍ਹਾ ਵੀ ਵਰਤਦੇ ਹਾਂ।
ਜੀ।
ਤੇ
ਇੱਕ ਚੀਜ਼ ਇੱਥੇ ਮੈਂ ਸਰ ਹੋਰ ਵੀ ਖਾਸ ਦੇਖ ਰਿਹਾ ਨਾ, ਜਿਵੇਂ ਨੋਰਮਲ ਆਪਣੇ ਰਸੋਈ 'ਚ ਦੇਖੀਏ ਨਾ, ਜਿਹੜੀ ਓਪਨ ਰਸੋਈ ਹੋਊ ਪੱਕੀ, ਉਹ 'ਚ ਮੱਖੀਆਂ ਮੱਛਰ ਵਾਧੂ ਹੁੰਦਾ, ਇਹ ਤੇ ਬਦਲ ਬਹੁਤ ਘੱਟ ਹੈ, ਜਿਵੇਂ ਇੰਨੇ ਇੱਕ ਦੋ ਮੱਖੀਆਂ ਤੇ ਚਲੋ ਆਪਣੇ।
ਹਾਂਜੀ ਹਾਂਜੀ, ਉਹ ਗੋਹਾ ਮਿੱਟੀ ਦਾ ਕਾਰਨ ਹੈ ਜੀ।
ਠੀਕ ਹੈ,
ਗਊ ਦਾ ਗੋਹਾ ਮਿੱਟੀ 'ਚ ਮਿਲਾ ਕੇ ਇਹ ਫੇਰਿਆ ਹੋਇਆ, ਤੇ ਉਹ ਉਹਦੇ ਨਾਲ ਉਹ ਤਾਂ ਇੱਕ ਦਵਾਈ ਹੈ ਜੀ।
ਤੇ ਉਹਦੇ ਨਾਲ ਮੱਖੀ ਮੱਛਰ ਘੱਟ ਆਉਂਦਾ। ਠੀਕ ਹੈ ਜੀ,
ਮਤਲਬ ਜੇ ਤੁਸੀਂ ਸਮਝਦੇ ਹੋ, ਪਹਿਲਾਂ ਹੀ ਹੁੰਦਾ ਸੀ ਜੀ ਆਮ, ਤੇ ਸਾਰਾ ਐਵੇਂ ਸਾਡੇ ਬੇਬੇ ਮਾਤਾ ਜੀ ਐਂ ਕਰਦੇ ਹੁੰਦੇ ਸੀ, ਸਾਰੇ ਉਹ ਰਸੋਈ ਵਾਲੇ ਥਾਂ ਤੇ ਫੇਰ ਦਿੰਦੇ, ਗੋਹਾ ਮਿੱਟੀ ਕਹਿ ਦਿੰਦੇ ਆਮ ਹੀ।
ਠੀਕ ਹੈ ਜੀ, ਜੀ ਠੀਕ ਹੈ ਜੀ। ਤੇ
ਤੇ ਇਹ ਇਸ ਤਰ੍ਹਾਂ ਹੀ ਛੋਟੀ ਜਿਹੀ ਅਲਮਾਰੀ ਜਿਵੇਂ ਬਣਾ ਰੱਖੀ, ਇੱਥੇ ਕੋਈ ਸਮਾਨ ਰੱਖਣਾ ਹੈ।
ਪੁਰਾਣਾ ਫਰਿੱਜ ਕਹਿੰਦੇ ਹੁੰਦੇ ਜਿਵੇਂ, ਤੇ ਬਹੁਤ।
ਹਾਂਜੀ ਹਾਂ, ਤੇ ਇਹ ਸਰ ਇੱਥੇ ਬੈਠ ਕੇ ਵੀ, ਥੱਲੇ ਬੈਠ ਕੇ ਤੁਸੀਂ ਖਾਣਾ, ਸਰਦੀਆਂ 'ਚ ਜਿਵੇਂ ਅਸੀਂ ਖਾਂਦੇ ਹਾਂ, ਸਾਗ ਬਣਾਉਂਦੇ ਹਾਂ, ਮੱਕੀ ਦੀ ਰੋਟੀ, ਤੇ ਹੁਣ ਵੀ ਅਸੀਂ ਦਾਲ ਬਣਾਉਂਦੇ ਹਾਂ, ਤੇ ਦੁੱਧ ਵੀ ਰੱਖਦੇ ਹਾਂ ਤੌੜੀ ਵਾਲਾ, ਜਿਹੜਾ ਆਪਾਂ ਮਤਲਬ ਹਫ਼ਤੇ 'ਚ ਅਸੀਂ ਦੋ ਜਾਂ ਤਿੰਨ ਦਿਨ ਫਿਰ ਫਰਿੱਜ 'ਚ ਰੱਖ ਲਈਦੀ ਹੈ ਲੱਸੀ, ਉਹ ਫਿਰ
ਠੀਕ ਹੈ ਜੀ, ਠੀਕ ਹੈ ਜੀ। ਆ ਮੈਂ ਹੁਣ ਪੀ ਕੇ ਹਟਿਆ ਸੀ ਜੀ।
ਫੀਲਿੰਗ ਤਾਂ ਫਿਰ ਸਹੀ ਆ ਜੀ।
ਸਹੀ ਗੱਲ ਹੈ ਜੀ। ਤੇ ਇੱਧਰ ਵੀ ਦੇਖੋ ਦੋਸਤ, ਜੇ ਆਪਾਂ ਰੁੱਖ ਲਾਉਣੇ ਆ, ਆ ਦੇਖੋ ਚਿੜੀਆਂ ਨੇ ਸ਼ਾਇਦ ਆਲਣਾ ਪਾਇਆ ਹੈਗਾ, ਤੇ ਇਹ ਚੀਜ਼ਾਂ ਵੀ ਬਹੁਤ ਮੈਟਰ ਕਰ।
ਹਾਂਜੀ ਹਾਂ, ਇਹ ਚਿੜੀ ਨੇ ਆਲਣਾ ਆਪੇ ਹੀ ਪਾਇਆ ਇੱਥੇ, ਹਾਲਾਂਕਿ ਅਸੀਂ ਉਹ ਚਿੜੀਆਂ ਦੇ ਵੀ ਲਾਏ ਆ ਆਲਣੇ ਬਣਾਉਣ ਵਾਸਤੇ।
ਬਿਲਕੁਲ ਜੀ,
ਉਹ ਕਈ ਵਾਰੀ ਹੁੰਦਾ ਕਈ ਕਹਿੰਦੇ ਤੁਸੀਂ ਆਲਸੀ ਬਣਾ ਰਹੇ ਹੋ ਉਹਨੂੰ, ਪਰ ਨਹੀਂ, ਚਿੜੀ ਵਾਲਾ ਉਹ ਤੁਸੀਂ ਲੱਕੜ ਦਾ ਆਲਣਾ ਲਾਤਾ, ਪਰ ਅੰਦਰ ਤਾਂ ਉਹਨੇ ਆਪ ਬਣਾਉਣਾ ਨਾ ਲਿਆ ਕੇ, ਅੰਦਰ ਤਾਂ ਆਪ ਬਣਾਉਣਾ।
ਠੀਕ ਹੈ ਜੀ। ਆਹ ਬਣਾਉਣਾ ਜੀ। ਸਰ ਬਹੁਤ ਵਧੀਆ ਲੱਗਿਆ ਜੀ, ਬਹੁਤ ਚੰਗੀ ਸੋਚ ਹੈ। ਤੇ ਅਖੀਰ ਤੇ ਜੇ ਕੋਈ ਮਤਲਬ ਕਹਿੰਦੇ ਹੁੰਦੇ ਨਾ ਵੀ ਪੁਰਾਣੇ ਵਿਰਸੇ ਨਾਲ ਜੁੜਨਾ ਚਾਹੁੰਦਾ, ਉਹਨਾਂ ਨੂੰ ਕੀ ਰਾਏ ਦੇਣਾ ਚਾਹੁੰਦੇ ਜੀ?
ਮੈਂ ਆਪਣੇ ਸੁਣਨ ਵਾਲੇ ਸਰੋਤਿਆਂ ਨੂੰ, ਜਿਹੜੇ ਜਿੰਨੇ ਵੀ ਤੁਹਾਡੇ ਨਾਲ ਵੀ ਜੁੜੇ ਨੇ, ਜੁੜ ਵੀ ਰਹੇ ਨੇ, ਜੁੜਨਗੇ ਵੀ ਹੋਰ, ਇੱਕ ਕਹੂੰਗਾ ਯਾਰ, ਆਪਣੇ ਕੋਲ ਜ਼ਮੀਨਾਂ ਵੀ, ਕੋਠੀਆਂ ਤੇ ਬਹੁਤ ਪੈਸਾ, ਕਾਰਾਂ ਤੇ ਸਭ ਕਿਤੇ ਲਾ ਲੈਂਦੇ ਹਾਂ ਆਪਾਂ।
ਜੀ
ਜੇ ਇੱਕ ਵਿਸਵਾ ਕੁ ਥਾਂ ਦਾ, ਦੋ ਕੁ ਵਿਸਵੇ ਸਬਜ਼ੀਆਂ ਪਰਿਵਾਰ ਜੋਗੀਆਂ, ਮਤਲਬ ਜਿਵੇਂ ਹੁਣ ਇੱਥੇ ਆ ਚਟਨੀ ਬਣਾਉਣੀ ਆ ਤੁਸੀਂ, ਯਾਰ ਚਟਨੀ ਨਾਲ ਹੀ ਗੰਢਾ ਲਿਆ ਕੇ ਨਾ ਪੁਦੀਨਾ ਪਾ ਕੇ ਖਾ ਲਓ ਰੋਟੀ, ਉਹ ਉਹ ਨਜ਼ਾਰਾ ਹੀ ਵੱਖਰਾ।
ਸਬਜ਼ੀ ਤੇ ਫਰੂਟ। ਬਿਲਕੁਲ ਜੀ, ਬਿਲਕੁਲ ਜੀ।
ਤਾਂ ਤੁਸੀਂ ਕੀ ਹੈ ਸਬਜ਼ੀਆਂ ਮਾਰਕੀਟ ਚੋਂ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਮਤਲਬ ਕਿ ਬਿਜ਼ਨਸ ਤੋਂ, ਹਾਂ ਬਿਜ਼ਨਸ ਤੌਰ ਤੇ ਕਮਰਸ਼ੀਅਲ ਨੇ, ਤਾਂ ਉਹਦੇ ਨਾਲ ਤੁਸੀਂ ਕੀ ਹੈ, ਜਿਵੇਂ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ ਕਈ ਸਾਲ ਤੋਂ, ਜਦੋਂ ਦਾ ਸਾਨੂੰ ਇਹ ਜਗ੍ਹਾ ਮਿਲੀ ਆ ਦੋ ਹਜ਼ਾਰ ਉੱਨੀ ਦੇ ਵਿੱਚ, ਇਹ ਮਤਲਬ ਅਸੀਂ ਲਈ ਸੀ ਇਹ ਥਾਂ, ਤੇ ਫਿਰ ਅਸੀਂ ਇਹ ਮਤਲਬ ਜਿਹੜਾ ਸਾਰਾ ਕਨਸੈਪਟ ਹੌਲੀ ਹੌਲੀ, ਆਹ ਦੇਖੋ ਸਾਰੇ ਸਾਡੇ ਆਹ ਭਿੰਡੀ ਵੀ ਤਿਆਰ ਆ, ਮੂਹਰੇ ਟਮਾਟਰ ਵੀ ਲੱਗੇ ਹੋਏ ਆ, ਉਹ ਧਨੀਏ ਦਾ ਬੀਜ ਬਣ ਰਿਹਾ, ਤਾਂ ਇਹ ਪਿਆਜ਼ ਇਸੇ ਤਰ੍ਹਾਂ ਵਿੱਚ ਬਾਗ ਲਾਤਾ।
ਰੇਹਾਂ ਸਪਰੇਆਂ ਵਾਲੇ, ਹਾਂਜੀ, ਕਮਰਸ਼ੀਅਲ ਚੀਜ਼ਾਂ ਜੀ। ਠੀਕ ਹੈ ਜੀ। ਜੀ ਜੀ ਜੀ
ਤੇ ਆਹ ਬਰਸੀਮ ਜਿਹੜਾ ਹੈ, ਇਹ ਦੇਸੀ ਆਪਣੇ ਗਊਆਂ ਰੱਖੀਆਂ, ਦੇਸੀ ਗਊਆਂ ਬਿਲਕੁਲ ਉਹ ਰਾਜਸਥਾਨ ਵਾਲੀਆਂ ਦੁੱਧ ਪੀਣ ਲਈ।
ਜੀ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇੱਧਰਲੀ ਸਾਈਡ ਉਹਨਾਂ ਤੇ ਹੁਣ ਵੀ ਉਹਨਾਂ ਤੇ ਵੀ ਉਹਨਾਂ ਤੇ ਵੀ ਫੁਆਰੇ ਚੱਲਦੇ ਹੋਣਗੇ ਜੀ, ਜਿਵੇਂ
ਉਹਦਾ ਵੀ ਥੋੜ੍ਹਾ ਸ਼ਾਰਟ ਲਾ ਲੈਣਾ ਜੀ ਵਿੱਚ ਲੈ ਕੇ। ਠੀਕ ਹੈ ਜੀ। ਤੇ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਬਹੁਤ ਵਧੀਆ ਗੱਲ ਕਹੀ ਸਰ ਨੇ ਵੀ ਘੱਟੋ ਘੱਟ ਆਪਾਂ ਜੇ ਆਪਣੇ ਕੋਲ ਇੱਕ ਕਿੱਲਾ ਜ਼ਮੀਨ ਆ, ਇੱਕ ਮਰਲਾ, ਜਿੰਨਾ ਵੀ ਤੁਸੀਂ ਥਾਂ ਰੱਖ ਸਕਦੇ ਹੋ ਸਬਜ਼ੀ ਦਾ, ਹਾਂ, ਜਿੰਨੇ ਕਿ ਤੁਹਾਡੇ ਪਰਿਵਾਰ ਲਈ ਹੈ
ਜਿੰਨਾ ਕੁ ਰੱਖ ਸਕਦੇ ਹੋ। ਹਾਂਜੀ ਹਾਂ, ਪਰਿਵਾਰ ਲਈ ਹੈ, ਕਿਉਂਕਿ ਉਹਦੇ ਚੋਂ ਜੋ ਵੀ ਪੱਤਾ ਸੁੱਤਾ ਮਿਲਦਾ ਉਹਦੀ ਬਣਾ ਕੇ ਤੁਸੀਂ ਆਪਣਾ ਰੋਟੀ ਖਾ ਸਕਦੇ ਹੋ, ਹੱਥ ਤੇ ਧਰ ਕੇ ਖਾ ਲਓ, ਕੋਈ ਉਹ ਨਹੀਂ।
ਜੀ। ਜੀ। ਤੇ ਨੰਬਰ ਬੜਾ ਸੋਹਣਾ ਲੈਤਾ ਜੀ, ਪੀ ਏ ਜੂ।
ਪੀ ਏ ਯੂ ਚੌਂਤੀ ਨੱਬੇ, ਹਾਂਜੀ ਇਹ ਟਰੈਕਟਰ ਮੈਂ ਲੱਭਿਆ ਜੀ, ਸ਼ੌਕ ਸੀਗਾ ਬਸ।
ਠੀਕ ਹੈ ਜੀ।
ਪਹਿਲਾਂ ਤੁਹਾਨੂੰ ਦੱਸਿਆ ਬਾਪੂ ਜੀ ਹਲ ਵਾਹੁੰਦੇ ਸੀ, ਉਦੋਂ ਮੈਸੀ ਟਰੈਕਟਰ ਫਿਰਦਾ ਹੋਣਾ ਕਿਤੇ ਬਾਣਾ 'ਚ ਕਿਸੇ ਸਾਈਡ, ਕਿਸੇ ਮਿੱਤਰ ਪਿਆਰੇ ਦੇ, ਮਤਲਬ ਦੇਖ ਲੈਣਾ ਵੀ ਉਹ ਫਿਰਦਾ ਮੈਸੀ, ਬੜੀ ਚੜ੍ਹਾਈ ਹੁੰਦੀ ਸੀ, ਇਹ ਛੋਟਾ ਟਰੈਕਟਰ ਸੀ, ਤਕੜਾ ਬਹੁਤ ਸੀ।
ਜੀ। ਠੀਕ ਹੈ ਜੀ। ਠੀਕ ਹੈ ਜੀ। ਤਕੜਾ ਬਹੁਤ ਸੀ ਫਿਰ।
ਤੇ ਉਦੋਂ ਐਂ ਹੁੰਦਾ ਸੀ ਕਿਸੇ ਦਿਨ ਯਾਰ ਮੈਸੀ ਯਾਰ, ਉਦੋਂ ਤਾਂ ਬੈਠਣ ਦਾ ਵੀ ਹੁੰਦਾ ਸੀ ਵੀ ਬਹਿ ਕੇ ਦੇਖ ਲਾਂਗੇ।
ਤੇ ਫਿਰ ਹੁਣ ਉਹੀ ਸ਼ੌਂਕ ਨਾਲੇ ਖੜਾਇਆ ਵੀ ਪੂਰਾ ਐ ਸ਼ਟਰ ਪਾ ਕੇ ਜਮਾ ਬਣਾਈ ਗੱਲ ਜੀ।
ਤਾਂ ਹਾਂਜੀ ਹਾਂਜੀ, ਇਹ ਵਿੱਚ ਪਿੱਛੇ ਜਿਵੇਂ ਮਿਲਟਰੀ ਵਾਲਿਆਂ ਦੀ ਟਰਾਲੀ ਹੁੰਦੀ ਆ, ਉਹ ਇਹ ਨਾਲ ਰਹਿੰਦਾ ਮੇਰਾ ਭਾਣਜਾ, ਉਹਨੇ ਉਵੇਂ ਤਿਆਰ ਕਰਾਈ ਆ, ਉਹ ਮਿਲਟਰੀ 'ਚ ਵੀ ਆਇਆ ਹੋਇਆ ਸਰਵਿਸ ਕਰਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਦੁੱਧ ਕੱਢਣ ਵਾਲੀ, ਧਾਰ ਚੋਣ ਵਾਲੀ ਮਸ਼ੀਨ ਹੈ ਜੀ ਇਹ ਵਾਲੀ ਜਿਹੜੀ ਹੈ।
ਠੀਕ ਹੈ ਜੀ। ਜੀ। ਤੇ ਇੱਧਰ ਇੱਧਰ ਦੇਸੀ ਗਾਈਆਂ।
ਤੇ ਇਸੇ ਤਰ੍ਹਾਂ ਹੀ ਇੱਧਰ ਇਹ ਗਊਆਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜੀ, ਇਹ ਫੁਆਰੇ ਚੱਲਦੇ ਆ।
ਠੀਕ ਠੀਕ ਹੈ ਜੀ, ਵੀ ਗਰਮੀ ਤੋਂ ਬਚਤ ਰਹੇ ਜੀ।
ਤੇ ਇਹ ਗਊਆਂ ਹੈਗੀਆਂ ਜਰਸੀ, ਤੇ ਜਿਹੜੀਆਂ ਦੂਸਰੀਆਂ ਨੇ ਉਹ ਪਰਲੀ ਸਾਈਡ ਨੇ, ਜਿਹੜੀਆਂ ਮੈਂ ਤੁਹਾਨੂੰ ਦੇਸੀ ਦੱਸਿਆ।
ਠੀਕ ਹੈ ਜੀ। ਤੇ ਸਰ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਨੌਲੇਜ ਦਿੱਤੀ ਤੇ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਜਿਵੇਂ ਬਾਹਰ ਰਹਿ ਕੇ ਵੀ ਜੇ ਪੰਜਾਬ ਨਾਲ ਜੁੜੇ ਹੋਏ ਆ, ਬਹੁਤ ਵੱਡੀ ਗੱਲ ਹੈ, ਕਿਉਂਕਿ ਲੋਕ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਵਾਲੀ ਚੀਜ਼ਾਂ ਨੂੰ ਭੁੱਲ ਗਏ ਨੇ, ਪਰ ਤੁਸੀਂ ਕੈਨੇਡਾ ਜਾ ਕੇ ਵੀ ਉਹ ਚੀਜ਼ਾਂ ਨਾਲ ਜੁੜੇ ਰਹੇ ਤੇ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਜਿਹੜਾ ਇਹ ਫਾਰਮ ਹਾਊਸ ਤਿਆਰ ਕੀਤਾ ਹੋਇਆ, ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂ, ਭੁੱਲ ਗਏ। ਹਾਂਜੀ,
ਤੇ।
ਧੰਨਵਾਦ ਜੀ ਬਹੁਤ ਬਹੁਤ।